ਸੋ ਮੈਂ ਸਮਝਦੀ ਹਾਂ ਕਿ ਅੱਜ ਇਹਨਾਂ ਨੇ ਬੜੀ ਇੱਕ ਤੇ ਬਦਸਲੂਕੀ ਕੀਤੀ। ਅਸੀਂ ਬੜੇ ਨਿਮਰਤਾ ਨਾਲ ਉੱਠ ਕੇ ਮਤਾ ਪਾਸ ਕਹਿਣ ਲੱਗੇ ਸੀ ਚਰਚਾ ਕਰੋ, ਲੇਕਿਨ ਉਹਨਾਂ ਨੇ ਸੁਣਵਾਈ ਨਹੀਂ ਕੀਤੀ। ਪ੍ਰਧਾਨ ਜੀ ਨੇ ਇੱਕਦਮ ਸਾਰੇ ਮਤੇ ਪੜ੍ਹਨੇ ਸ਼ੁਰੂ ਕਰਤੇ, ਅਸੀਂ ਫਿਰ ਵੀ ਸੁਣੇ। ਅਸੀਂ ਸਪੈਸ਼ਲ ਇਜਲਾਸ ਦੀ ਮੰਗ ਕਰਦੇ ਹਾਂ। ਜੇ ਇਹ ਨਹੀਂ ਬੁਲਾਉਣਗੇ 15 ਦਿਨਾਂ 'ਚ, ਫਿਰ ਅਸੀਂ ਆਪ 15 ਦਿਨਾਂ ਦਾ ਟਾਈਮ ਦੇ ਕੇ ਅਸੀਂ ਆਪਣਾ ਇਜਲਾਸ ਆਪ ਕਰਾਂਗੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਲਾਨਾ ਬਜਟ ਇਜਲਾਸ ਵਿੱਚ ਅੱਜ 2025-26 ਲਈ 13 ਅਰਬ 86 ਕਰੋੜ 47 ਲੱਖ 80 ਹਜ਼ਾਰ ਰੁਪਏ ਦਾ ਪ੍ਰਸਤਾਵਿਤ ਬਜਟ ਪੇਸ਼ ਕੀਤਾ ਗਿਆ, ਜੋ ਕਿ ਪਿਛਲੇ ਸਾਲ ਨਾਲੋਂ 10% ਵੱਧ ਹੈ। ਬਜਟ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਸ਼ੇਰ ਸਿੰਘ ਮੰਡਵਾਲਾ ਨੇ ਪੇਸ਼ ਕੀਤਾ। ਆਪਣੀ ਬਜਟ ਸਪੀਚ ਵਿੱਚ ਮੰਡਵਾਲਾ ਨੇ ਕਿਹਾ ਕਿ ਇਸ ਵਿੱਤੀ ਸਾਲ ਵਿੱਚ ਅਨੁਮਾਨਿਤ ਖਰਚਾ 1376 ਕਰੋੜ 47 ਲੱਖ ਰੁਪਏ ਦਾ ਹੋਵੇਗਾ। ਇਸ ਨਾਲ ਸ਼੍ਰੋਮਣੀ ਕਮੇਟੀ ਦਾ ਆਮਦਨ ਨਾਲੋਂ 10 ਕਰੋੜ ਰੁਪਏ ਘੱਟ ਖਰਚ ਹੋਣ ਦਾ ਅਨੁਮਾਨ ਹੈ।
2025-26 ਦੇ ਸਾਲ ਲਈ ਇਹ ਜਿਹੜਾ ਬਜਟ ਆ ਪ੍ਰਪੋਜ਼ਡ, ਉਹ ਪੇਸ਼ ਕੀਤਾ ਗਿਆ ਸਰਦਾਰ ਸ਼ੇਰ ਸਿੰਘ ਮੰਡ ਵੱਲੋਂ। ਇਸ ਸਾਲ ਦਾ ਜਿਹੜਾ ਬਜਟ ਆ ਸਾਡਾ, ਉਹ 1386 ਕਰੋੜ ਰੁਪਏ ਦਾ, 13 ਅਰਬ 86 ਕਰੋੜ ਰੁਪਈਆ। ਤੇ ਮੈਂ ਅਕਸਰ ਤੁਹਾਡੇ ਮੀਡੀਅਮ ਰਾਹੀਂ ਇਹ ਵੀ ਸੰਗਤਾਂ ਦੇ ਤੇ ਸਿੱਖਾਂ ਦੇ ਰੂਬਰੂ ਕਰਨਾ ਚਾਹੁੰਦਾ ਕਿ ਇਹ ਬਜਟ ਕਈ ਵਾਰੀ ਅਸੀਂ ਅਵੇਸਲੇ ਕਹਿੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਬਜਟ ਆ, ਉਹ ਪੰਜਾਬ ਸਰਕਾਰ ਜਿੰਨਾ ਬਜਟ ਆ। ਇਹ ਜਿਹੜਾ ਬਜਟ ਆ, ਇਹ ਪੰਜਾਬ ਸਰਕਾਰ ਦੇ ਬਜਟ ਤੋਂ 1% ਤੋਂ ਵੀ ਘੱਟ ਆ। ਸੋ ਮੇਰਾ ਕਹਿਣ ਤੋਂ ਭਾਵ, ਕਈ ਵਾਰੀ ਪ੍ਰੈਸ ਬੜੀਆਂ, ਮੈਂ ਤੁਹਾਨੂੰ ਨਹੀਂ ਕਹਿੰਦਾ, ਆਮ ਲੋਕਾਂ 'ਚ ਧਾਰਨਾ ਬਣ ਜਾਂਦੀ ਕਿ ਜੀ ਬਹੁਤ ਵੱਡਾ ਬਜਟ ਆ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਸ ਵਾਰ ਖੁਸ਼ੀ ਦੀ ਵੀ ਗੱਲ ਆ ਕਿ ਇਸ ਬਜਟ ਦੇ ਵਿੱਚ 10% ਦਾ ਵਾਧਾ ਲਾਸਟ ਈਅਰ ਨਾਲੋਂ, ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, 2-3 ਸਾਲ ਤੋਂ ਲਗਾਤਾਰ ਇਹ ਸਾਡਾ ਬਜਟ ਜਿਹੜਾ ਕਿਉਂਕਿ ਪ੍ਰਪੋਜ਼ਡ ਹੁੰਦਾ, ਪਰ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਨਾਲ ਇਹਦੇ ਵਿੱਚ ਸਾਡਾ ਤਕਰੀਬਨ ਸਰਪਲੱਸ ਰਹਿੰਦਾ ਰਿਹਾ, ਬਚਤ ਚ ਆਉਂਦਾ ਰਿਹਾ, ਜਿਹੜਾ ਕਿ ਇੱਕ ਗੁਰੂ ਸਾਹਿਬ ਦੀ ਮੈਂ ਸਮਝਦਾ ਅਪਾਰ ਕਿਰਪਾ ਤੇ ਬਖਸ਼ਿਸ਼ ਆ।
ਸ਼੍ਰੋਮਣੀ ਕਮੇਟੀ ਦੇ ਬਜਟ ਇਜਲਾਸ ਵਿੱਚ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ, ਯੋਗਤਾ, ਕਾਰਜ ਖੇਤਰ ਅਤੇ ਸੇਵਾ ਮੁਕਤੀ ਆਦਿ ਬਾਰੇ ਨਿਯਮ ਬਣਾਉਣ ਲਈ ਪ੍ਰਵਾਨਗੀ ਦਿੱਤੀ ਗਈ। ਇਸ ਸੰਬੰਧ ਵਿੱਚ ਇੱਕ ਉੱਚ ਪੱਧਰੀ ਕਮੇਟੀ ਗਠਿਤ ਕਰਨ ਦਾ ਫੈਸਲਾ ਵੀ ਕੀਤਾ ਗਿਆ ਹੈ।
ਕਿ ਬਹੁਤ ਵਾਰੀ ਹੋਈ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਤੇ ਉਹਦੀ ਵਿਦਾਇਗੀ ਲਈ ਇੱਕ ਵੱਖਰਾ ਜਿਹੜਾ ਆ ਉਹ ਵਿਧਾਨ ਬਣਾਇਆ ਜਾਵੇ।
ਤੇ ਅਸੀਂ ਅੱਜ ਇਹ ਮਤਾ ਵੀ ਪਾਇਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਯੋਗਤਾ, ਨਿਯੁਕਤੀ, ਕਾਰਜ ਖੇਤਰ ਤੇ ਸੇਵਾ ਮੁਕਤੀ ਲਈ ਸੰਬੰਧਿਤ ਨਿਰਧਾਰਤ ਕਮੇਟੀ ਬਣਾਉਣ ਦੀ ਵੀ ਪ੍ਰਵਾਨਗੀ ਦਿੰਦਾ ਤੇ ਇਹਦੀ ਜੁਰਿਸਡਿਕਸ਼ਨ ਉਹਦੀ ਵੀ ਪ੍ਰਵਾਨਗੀ ਦਿੰਦਾ। ਤੇ ਮੈਂ ਯਤਨ ਕਰੂੰਗਾ ਪੂਰਾ, ਕਈ ਵਾਰੀ ਆਪਣੇ ਮੂੰਹੋਂ ਬੋਲਦੇ ਦੀ ਗੱਲ ਤੇ ਪਹੁੰਚਦੇ ਨਹੀਂ ਸਿਰੇ ਤੇ, ਯਤਨ ਕਰੂੰਗਾ ਕਿ ਇਹਦੇ ਲਈ 15 ਦਿਨਾਂ ਦੇ ਵਿੱਚ ਵਿੱਚ ਸਾਰਿਆਂ ਨੂੰ ਮੈਂ ਤੁਹਾਡੇ ਮੀਡੀਅਮ ਰਾਹੀਂ ਵੀ, ਅਸੀਂ ਆਪਣੀ ਵੈਬਸਾਈਟ ਤੇ ਵੀ ਤੇ ਈਵਨ ਜਿਹੜੇ ਸਾਡੇ ਟੈਲੀਕਾਸਟ ਹੁੰਦਾ ਉਹਦੇ ਵਿੱਚ ਵੀ ਪਾਵਾਂ ਕਿ ਸਾਰੇ ਆਪਣੇ ਸੁਝਾਅ ਭੇਜੋ। ਉਹ ਸੁਝਾਵਾਂ ਤੋਂ ਬਾਅਦ ਇੱਕ ਕਮੇਟੀ ਜਿਹੜੀ ਆ ਉਹ ਹੋਂਦ ਵਿੱਚ ਲਿਆਂਦੀ ਜਾਊਗੀ, ਜਿਹੜੀ ਇਹ ਸਾਰੀ ਵਿਸ਼ਾਲਤਾ ਨੂੰ, ਤਾਂ ਕਿ ਹਰ ਵਾਰੀ ਇਹ ਗੱਲ ਚੱਲਦੀ ਆ ਕਿ ਸ਼੍ਰੋਮਣੀ ਕਮੇਟੀ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਿਰਦੇਸ਼ ਦਿੰਦੇ ਆ ਤੇ ਫਿਰ ਉਹ ਗਾਹਾਂ ਕੋਈ ਉਹਨਾਂ ਦਾ ਨਿਰਧਾਰਤ ਖੇਤਰ ਨਹੀਂ ਬਣਦਾ। ਪਰ ਯਤਨ ਕਰਾਂਗੇ ਛੇਤੀ ਇਹ ਜਿਹੜਾ ਕਾਰਜ ਵੀ ਸੰਪੂਰਨ ਹੋ ਜਾਏ।
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਵਿਰੋਧੀ ਧਿਰ ਨਾਲ ਸੰਬੰਧਿਤ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਇਜਲਾਸ ਵਿੱਚ ਆਪਣੀ ਕੋਈ ਸੁਣਵਾਈ ਨਾ ਹੋਣ ਤੇ ਇਜਲਾਸ ਵਿੱਚੋਂ ਵਾਕਆਊਟ ਕਰ ਦਿੱਤਾ। ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਆ ਕੇ ਧਰਨਾ ਦਿੱਤਾ। ਧਰਨਾਕਾਰੀਆਂ ਵਿੱਚ ਸ਼੍ਰੋਮਣੀ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ, ਸੁਖਦੇਵ ਸਿੰਘ ਭੌਰ, ਭਾਈ ਮਨਜੀਤ ਸਿੰਘ, ਬੀਬੀ ਕਿਰਨਜੀਤ ਕੌਰ ਤੇ ਹੋਰ ਸ਼ਾਮਿਲ ਸਨ। ਉਹਨਾਂ ਆਖਿਆ ਕਿ ਉਹ ਬਜਟ ਇਜਲਾਸ ਦੌਰਾਨ ਜਥੇਦਾਰਾਂ ਦੀ ਬਹਾਲੀ ਦੇ ਸਬੰਧ ਵਿੱਚ ਮਤਾ ਪੇਸ਼ ਕਰਨਾ ਚਾਹੁੰਦੇ ਸਨ, ਪਰ ਉਹਨਾਂ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ। ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਆਖਿਆ ਕਿ ਅੱਜ ਇਜਲਾਸ ਦੌਰਾਨ ਜਥੇਦਾਰਾਂ ਦੀ ਬਹਾਲੀ ਸੰਬੰਧੀ ਮਤਾ ਨਹੀਂ ਲਿਆਂਦਾ ਗਿਆ, ਜਦੋਂ ਕਿ ਉਹਨਾਂ ਨੇ ਇਸ ਮਾਮਲੇ ਵਿੱਚ ਪਹਿਲਾਂ ਹੀ ਮੰਗ ਪੱਤਰ ਦੇ ਕੇ ਅਪੀਲ ਕੀਤੀ ਸੀ ਕਿ ਏਜੰਡੇ ਵਿੱਚ ਜਥੇਦਾਰਾਂ ਦੀ ਬਹਾਲੀ ਦਾ ਮਤਾ ਰੱਖਿਆ ਜਾਵੇ। ਉਹਨਾਂ ਦੋਸ਼ ਲਗਾਇਆ ਕਿ ਅੱਜ ਇਜਲਾਸ ਦੌਰਾਨ ਉਹਨਾਂ ਦੀ ਗੱਲ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ 15 ਦਿਨਾਂ ਵਿੱਚ ਇਸ ਸੰਬੰਧੀ ਵਿਸ਼ੇਸ਼ ਇਜਲਾਸ ਨਾ ਸੱਦਿਆ ਗਿਆ ਤਾਂ ਉਹ ਆਪਣੇ ਤੌਰ ਤੇ ਵਿਸ਼ੇਸ਼ ਇਜਲਾਸ ਸੱਦਣਗੇ।
ਸਾਨੂੰ ਚਿੰਤਾ ਇਸ ਗੱਲ ਦੀ ਹੈ। ਸੋ ਮੈਂ ਸਮਝਦੀ ਹਾਂ ਕਿ ਅੱਜ ਇਹਨਾਂ ਨੇ ਬੜੀ ਇੱਕ ਤੇ ਬਦਸਲੂਕੀ ਕੀਤੀ। ਅਸੀਂ ਬੜੇ ਨਿਮਰਤਾ ਨਾਲ ਉੱਠ ਕੇ ਮਤਾ ਪਾਸ ਕਹਿਣ ਲੱਗੇ ਸੀ, ਚਰਚਾ ਕਰੋ, ਲੇਕਿਨ ਉਹਨਾਂ ਸੁਣਵਾਈ ਨਹੀਂ ਕੀਤੀ। ਪ੍ਰਧਾਨ ਜੀ ਨੇ ਇੱਕਦਮ ਸਾਰੇ ਮਤੇ ਪੜ੍ਹਨੇ ਸ਼ੁਰੂ ਕਰਤੇ, ਅਸੀਂ ਫਿਰ ਵੀ ਸੁਣੇ। ਅਸੀਂ ਕਿਹਾ ਕੋਈ ਗੱਲ ਨਹੀਂ ਜੀ, ਤੁਸੀਂ ਮਤੇ ਪੜ੍ਹੋ, ਅਸੀਂ ਸੁਣਾਂਗੇ। ਅਸੀਂ ਕੱਲਾ ਕੱਲਾ ਮਤਾ ਸੁਣਿਆ, ਪੂਰੇ ਬਜਟ ਨੂੰ ਕਿਹਾ ਸਰਬਸੰਮਤੀ ਨਾਲ ਪ੍ਰਵਾਨ। ਲੇਕਿਨ ਅਸੀਂ ਅੱਜ ਇਹ ਮਹਿਸੂਸ ਕੀਤਾ ਕਿ ਜੇ ਇਸ ਤਰ੍ਹਾਂ ਇਹਨਾਂ ਨੇ ਨਹੀਂ ਚਰਚਾ ਕਰਨੀ, ਅਸੀਂ ਸਪੈਸ਼ਲ ਇਜਲਾਸ ਦੀ ਮੰਗ ਕਰਦੇ ਹਾਂ। ਜੇ ਇਹ ਨਹੀਂ ਬੁਲਾਉਣਗੇ 15 ਦਿਨਾਂ 'ਚ, ਫਿਰ ਅਸੀਂ ਆਪ 15 ਦਿਨਾਂ ਦਾ ਟਾਈਮ ਦੇ ਕੇ ਅਸੀਂ ਆਪਣਾ ਇਜਲਾਸ ਆਪ ਕਰਾਂਗੇ।
ਇਹ ਜਿਹੜੀ ਅੰਤਰਿਮ ਕਮੇਟੀ ਹੈ, ਮੈਂ ਇਹ ਕਹਾਂਗੀ ਕਿ ਇਹ ਕੌਰਵ ਸਭਾ ਹੈ। ਜਿਸ ਤਰੀਕੇ ਨਾਲ ਇੱਕ ਔਰਤ ਜਿਹੜੀ ਕਿ ਸਿੰਘ ਸਾਹਿਬ ਦੀ ਸਾਲੀ ਸੀ, ਜਿਸ ਤਰੀਕੇ ਨਾਲ ਉਹਨਾਂ ਨੂੰ ਬਿਨਾਂ ਪੁੱਛੇ, ਬਿਨਾਂ ਕਿਸੇ ਵਕੀਲ ਦਲੀਲ ਦੇ, ਜਿਸ ਤਰੀਕੇ ਨਾਲ ਉਹਦਾ ਚੀਰ ਹਰਨ ਕੀਤਾ ਗਿਆ ਹੈ, ਜਿਸ ਤਰੀਕੇ ਨਾਲ ਉਹਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਗਿਆ ਹੈ, ਮੈਂ ਇਹ ਪੁੱਛਣਾ ਚਾਹੁੰਦੀ ਸੀ ਪ੍ਰਧਾਨ ਜੀ ਨੂੰ ਕਿ ਕਿਹੜੇ ਕਾਨੂੰਨ ਤਹਿਤ? ਇੱਕ ਨੈਚੁਰਲ ਜਸਟਿਸ ਨਾਂ ਦੀ ਵੀ ਕੋਈ ਚੀਜ਼ ਹੈ, ਜਿੱਥੇ ਹਰ ਇੱਕ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ ਤੇ ਹਰ ਇੱਕ ਨੂੰ ਆਪਣੇ ਦਸਤਾਵੇਜ਼ ਰੱਖਣ ਦਾ ਅਧਿਕਾਰ ਹੈ। ਬਿਨਾਂ ਕਿਸੇ ਦਸਤਾਵੇਜ਼ ਨੂੰ ਆਪਣੇ ਉੱਤੇ ਆਪਣੇ ਪਲੇਟਫਾਰਮ ਤੇ ਲਿਆਂ ਬਿਨਾਂ ਉਹਨਾਂ ਨੇ ਜਿਸ ਤਰੀਕੇ ਨਾਲ ਇੱਕ ਔਰਤ ਦਾ ਚੀਰ ਹਰਨ ਕੀਤਾ, ਮੈਂ ਕਹਿੰਦੀ ਆ ਕਿ ਇਹ ਅੰਤਰਿਮ ਕਮੇਟੀ ਨਹੀਂ, ਇਹ ਕੌਰਵਾਂ ਦੀ ਸਭਾ ਸੀ, ਜਿਹਦੇ ਵਿੱਚ ਪ੍ਰਧਾਨ ਸਾਹਿਬ ਨੇ ਵੀ ਅੱਖਾਂ ਮੀਚ ਕੇ ਧ੍ਰਿਤਰਾਸ਼ਟਰ ਦਾ ਜਾਂ ਭੀਸ਼ਮ ਦਾ ਇੱਕ ਰੋਲ ਅਦਾ ਕੀਤਾ ਹੈ ਤੇ ਬਾਕੀ ਵੀ ਸਾਰੇ, ਚਾਹੇ ਇੱਕ ਸਾਡੀ ਬੀਬੀ ਵੀ ਸੀ, ਉਹਨੇ ਵੀ ਗੰਧਾਰੀ ਦਾ ਰੋਲ ਅਦਾ ਕੀਤਾ। ਇੱਕ ਔਰਤ ਜਿਹਦੇ ਵਾਸਤੇ ਸਿੱਖ ਕੌਮ ਹੈ ਜਿਹੜੀ ਹਮੇਸ਼ਾ ਹੀ ਬਗਾਨੀਆਂ ਔਰਤਾਂ ਦੀ ਵੀ ਪੱਤ ਦੀ ਸੰਭਾਲ ਕਰਦੀ ਰਹੀ ਹੈ, ਤੇ ਅੱਜ ਅਸੀਂ ਹੀ ਆਪਣੀ ਸਭਾ ਦੇ ਵਿੱਚ ਔਰਤ ਨੂੰ ਬੇਵਜ੍ਹਾ ਅਸੀਂ ਅੱਜ ਉਹ ਔਰਤ ਡਿਪਰੈਸ਼ਨ ਦੇ ਵਿੱਚ ਆਈ ਹੋਈ ਹੈ। ਔਰਤ ਕੁਝ ਵੀ ਕਰ ਸਕਦੀ ਹੈ। ਜੇਕਰ ਕੱਲ ਨੂੰ ਉਹ ਮਾਣਹਾਨੀ ਦਾ ਪਰਚਾ ਇਹਨਾਂ ਤੇ ਕਰਦੀ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਵਿੱਚ ਕੋਈ ਬੇਕਸੂਰ ਸਾਬਤ ਹੋਊਗਾ। ਤੇ ਮੈਂ ਇਹ ਸਵਾਲ ਪੁੱਛਣਾ ਚਾਹੁੰਦੀ ਸੀ ਕਿ ਕਿਸ ਅਧਿਕਾਰ ਤਹਿਤ ਅਸੀਂ ਆਪਣੀਆਂ ਸਿੱਖ ਰਵਾਇਤਾਂ ਦਾ ਘਾਣ ਕੀਤਾ ਹੈ? ਉਹ ਰਵਾਇਤਾਂ ਜਿੱਥੇ ਅਸੀਂ ਔਰਤ ਦੀ ਪੱਤ ਦੇ ਰਾਖੇ ਬਣਦੇ ਹਾਂ, ਅੱਜ ਅਸੀਂ ਔਰਤ ਦੀ ਪੱਤ ਨੂੰ ਸ਼ਰੇਆਮ ਸਭਾ ਸੁਸਾਇਟੀ ਦੇ ਵਿੱਚ ਅਸੀਂ ਤਾਰ-ਤਾਰ ਕਰਕੇ ਰੱਖਦਾ ਹੈ। ਮੈਂ ਪ੍ਰਧਾਨ ਸਾਹਿਬ ਨੂੰ ਪੁੱਛਣਾ।
ਦੂਜੇ ਪਾਸੇ ਗੋਲਡਨ ਗੇਟ ਵਿਖੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਦੀ ਅਗਵਾਈ ਹੇਠ ਸੰਗਤਾਂ ਦਾ ਵੱਡਾ ਇਕੱਠ ਹੋਇਆ ਅਤੇ ਉਹਨਾਂ ਸ੍ਰੀ ਦਰਬਾਰ ਸਾਹਿਬ ਸਮੂਹ ਵੱਲ ਰੋਸ ਮਾਰਚ ਸ਼ੁਰੂ ਕੀਤਾ। ਰੋਸ ਮਾਰਚ ਦੀ ਅਗਵਾਈ ਕਰ ਰਹੇ ਬਾਬਾ ਹਰਨਾਮ ਸਿੰਘ ਖਾਲਸਾ ਨੇ ਕਿਹਾ ਕਿ ਉਹਨਾਂ ਦਾ ਇਹ ਰੋਸ ਮਾਰਚ ਨਿਰੋਲ ਧਾਰਮਿਕ ਹੈ, ਜਿਸ ਤਹਿਤ ਮੁੱਖ ਮੰਗ ਸੇਵਾ ਮੁਕਤ ਕੀਤੇ ਗਏ ਜਥੇਦਾਰਾਂ ਦੀ ਬਹਾਲੀ ਕਰਨਾ ਹੈ। ਉਹਨਾਂ ਮੀਡੀਆ ਨੂੰ ਕਿਹਾ ਕਿ ਇਸ ਰੋਸ ਮਾਰਚ ਦਾ ਕੋਈ ਰਾਜਸੀ ਮੰਤਵ ਨਹੀਂ ਹੈ ਅਤੇ ਇਹ ਸ਼ਾਂਤਮਈ ਰੋਸ ਦਿਖਾਵਾ ਹੈ।
ਤਿੰਨ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਨੂੰ ਸੇਵਾ ਮੁਕਤ ਕੀਤਾ ਗਿਆ ਔਰ ਜਿਸ ਢੰਗ ਦੇ ਨਾਲ ਸਿੰਘ ਸਾਹਿਬਾਨਾਂ ਨੂੰ ਸੇਵਾ ਮੁਕਤ ਕੀਤਾ ਗਿਆ, ਉਸ ਦਾ ਸਮੁੱਚੇ ਸਿੱਖ ਜਗਤ ਦੇ ਅੰਦਰ ਬਹੁਤ ਵੱਡਾ ਰੋਸ ਪਾਇਆ ਗਿਆ ਔਰ ਹਰ ਸਿੱਖ ਇਸ ਫੈਸਲੇ ਤੋਂ ਬੜਾ ਦੁਖੀ ਹੈ। ਮੈਂ ਇਹ ਗੱਲ ਸਮਝਦਾ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦਾ ਅਸਤੀਫਾ ਦੇ ਜਾਣਾ ਵੀ ਇੱਕ ਵੱਡਾ ਕਾਰਨ ਬਣਿਆ, ਜਿਸ ਕਾਰਨ ਐਸਾ ਘਟਨਾਕ੍ਰਮ ਵਾਪਰਿਆ ਜਿਸ ਨਾਲ ਹਰ ਸਿੱਖ ਦਾ ਹਿਰਦਾ ਅੱਜ ਦੁਖੀ ਹੈ। ਪੂਰੀ ਦੁਨੀਆ ਭਰ ਦੇ ਵਿੱਚ ਸਿੱਖ ਸੰਗਤ ਦੇ ਅੰਦਰ ਬਹੁਤ ਵੱਡਾ ਰੋਸ ਹੈ। ਸਾਡਾ ਕਿਸੇ ਵੀ ਤਰ੍ਹਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਕੋਈ ਟਕਰਾਅ ਨਹੀਂ ਹੈ। ਮੈਂ ਇਹ ਗੱਲ ਸਪਸ਼ਟ ਕਰਨ ਦੇਣੀ ਚਾਹੁੰਦਾ ਅੱਜ ਦੇ ਮੀਡੀਆ ਰਾਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ ਔਰ ਸਾਡੇ ਬਜ਼ੁਰਗਾਂ ਨੇ, ਮਹਾਂਪੁਰਖਾਂ ਨੇ, ਸਾਡੇ ਸ਼ਹੀਦਾਂ ਨੇ ਬੜੀ ਘਾਲਣਾ ਘਾਲ ਕੇ ਇਸ ਜਥੇਬੰਦੀ ਦੀ ਸਥਾਪਨਾ ਕੀਤੀ ਹੈ।
ਇਸ ਦੌਰਾਨ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਧਰਨੇ ਤੇ ਪਹੁੰਚੇ, ਜਿੱਥੇ ਬਾਬਾ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਵੱਲੋਂ ਉਹਨਾਂ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਦੇ ਨਾਲ ਹੀ ਉਹਨਾਂ ਵੱਲੋਂ ਐਸਜੀਪੀਸੀ ਨੂੰ 15 ਅਪ੍ਰੈਲ ਤੱਕ ਦਾ ਅਲਟੀਮੇਟਮ ਦਿੱਤਾ ਗਿਆ। ਉਹਨਾਂ ਕਿਹਾ ਕਿ ਜੇਕਰ ਦਿੱਤੇ ਸਮੇਂ ਦੌਰਾਨ ਜਥੇਦਾਰਾਂ ਦੀ ਮੁੜ ਬਹਾਲੀ ਨਹੀਂ ਕੀਤੀ ਜਾਂਦੀ ਤਾਂ ਵੱਡਾ ਸੰਘਰਸ਼ ਵਿੱਢਾਂਗੇ।
ਅਸੀਂ ਆਪਣੀ ਔਰ ਪੰਥ ਦੀ, ਦੁਨੀਆ ਭਰ ਦੇ ਸਿੱਖਾਂ ਦੀ ਇਹ ਆਵਾਜ਼ ਉਠਾਉਣ ਆਏ ਹਾਂ ਕਿ ਸਿੰਘ ਸਾਹਿਬਾਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਏ।
ਔਰ ਮੈਂ ਇਹ ਅੱਜ ਦੇ ਮਤੇ ਵਿੱਚ ਇਹ ਵੀ ਬੇਨਤੀ ਕੀਤੀ ਗਈ ਹੈ ਕਿ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਸੇਵਾ ਸੌਂਪਣ ਦਾ ਔਰ ਸੇਵਾ ਮੁਕਤ ਕਰਨ ਦਾ ਵਿਧੀ ਵਿਧਾਨ ਬਣਨਾ ਚਾਹੀਦਾ। ਔਰ ਮੈਂ ਇਸ ਗੱਲ ਦੀ ਪ੍ਰਧਾਨ ਸਾਹਿਬ ਜੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੀ ਅੱਜ ਦੀ ਇਕੱਤਰਤਾ ਵੱਲੋਂ ਪ੍ਰਸ਼ੰਸਾ ਕਰਦਾ ਹਾਂ ਕਿ ਉਹਨਾਂ ਨੇ ਵਿਸ਼ਵਾਸ ਦਿਵਾਇਆ ਪਿਛਲੇ ਦਿਨੀ ਕਿ ਸਮੁੱਚੀਆਂ ਸਿੱਖ ਸੰਗਤਾਂ ਦੀ, ਸਿੱਖ ਸੰਪਰਦਾਵਾਂ ਦੀ, ਨਿਹੰਗ ਸਿੰਘ ਜਥੇਬੰਦੀਆਂ ਦੀ, ਸਿੰਘ ਸਭਾਵਾਂ ਔਰ ਪੰਥਕ ਜਥੇਬੰਦੀਆਂ, ਸਿੱਖ ਵਿਦਵਾਨਾਂ ਦੀ ਰਾਏ ਨਾਲ ਸਿੰਘ ਸਾਹਿਬਾਨਾਂ ਨੂੰ ਸੇਵਾ ਸੰਭਾਲਣ ਦਾ ਔਰ ਉਹਨਾਂ ਨੂੰ ਵਿਦਾਇਗੀ ਦੇਣ ਦਾ ਵਿਧੀ ਵਿਧਾਨ ਬੜੀ ਜਲਦੀ ਬਣਾਇਆ ਜਾਏਗਾ। ਉਸ ਗੱਲ ਦੀ ਅਸੀਂ ਇਹਨਾਂ ਨੂੰ ਇਹ ਪ੍ਰਸ਼ੰਸਾ ਔਰ ਧੰਨਵਾਦ ਕਰਦੇ ਹਾਂ ਕਿ ਜੋ ਪ੍ਰਧਾਨ ਸਾਹਿਬ ਨੇ ਇਹ ਪਹਿਲ ਕਦਮੀ ਕੀਤੀ ਹੈ, ਕਿਉਂਕਿ ਇਹ 14 ਮਾਰਚ ਨੂੰ ਹੀ ਇੱਕ ਇਹ ਮਤਾ ਪੰਥਕ ਇਕੱਠ ਦੇ ਵਿੱਚ ਪਾਇਆ ਗਿਆ ਸੀ। ਅਗਰ 15 ਅਪ੍ਰੈਲ ਦਿਨ ਮੰਗਲਵਾਰ 2025 ਤੋਂ ਪਹਿਲਾਂ ਪਹਿਲਾਂ ਇਹਨਾਂ ਨਿਯੁਕਤੀਆਂ ਨੂੰ ਬਹਾਲ ਨਹੀਂ ਕੀਤਾ ਜਾਂਦਾ, ਭਾਵ ਸਿੰਘ ਸਾਹਿਬਾਨਾਂ ਨੂੰ ਬਹਾਲ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਸਨਮਾਨ ਪੂਰਵਕ ਸੇਵਾਵਾਂ ਨਹੀਂ ਦੁਬਾਰਾ ਸੌਂਪੀਆਂ ਜਾਂਦੀਆਂ, ਫਿਰ ਅਗਲਾ ਪ੍ਰੋਗਰਾਮ ਸਮੁੱਚਾ ਸੰਤ ਸਮਾਜ, ਸਿੱਖ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਚੀਫ ਖਾਲਸਾ ਦੀਵਾਨ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਸੰਗਤਾਂ ਦੇ ਰਾਏ ਮਸ਼ਵਰੇ ਨਾਲ ਅਗਲੇ ਸੰਘਰਸ਼ ਦੀ ਰੂਪ ਰੇਖਾ ਆਉਣ ਵਾਲੇ ਸਮੇਂ ਵਿੱਚ ਉਲੀਕੀ ਜਾਏਗੀ।